Hello everyone, welcome to Punjab I Q. Punjab I Q ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ ਡਿਸਕਸ ਕਰਾਂਗੇ ਪੰਜਾਬ ਦੇ ਵਿੱਚ ਜੋ P S P C L department ਹੈ, ਇਸ ਦੇ ਦੁਆਰਾ ਆਪਣੀਆਂ ਜਿਹੜੀਆਂ ਦਰਾਂ ਨੇ, ਜੋ ਟੈਰਿਫ ਰੇਟ ਹੈ ਇਹਨਾਂ ਦਾ, ਉਹ ਇਹਨਾਂ ਦੇ ਦੁਆਰਾ ਨਵਾਂ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਇਸ ਵੀਡੀਓ ਦੇ ਮਾਧਿਅਮ ਦੇ ਨਾਲ ਆਪਾਂ ਇਹ ਜੋ ਨਵਾਂ ਟੈਰਿਫ ਰੇਟ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨਵਾਂ ਟੈਰਿਫ ਰੇਟ ਹੈ, ਉਸ ਦਾ ਜੋ ਘਰੇਲੂ ਖਪਤਕਾਰ ਨੇ ਜਾਂ ਵਪਾਰਕ ਖਪਤਕਾਰ ਨੇ ਜਾਂ ਇੰਡਸਟਰੀਅਲ ਖਪਤਕਾਰ ਨੇ, ਉਹਨਾਂ ਦੇ ਉੱਪਰ ਜੋ ਬਿਜਲੀ ਦਾ ਰੇਟ ਦਾ ਨਵਾਂ ਦਰ ਹੈ, ਠੀਕ ਹੈ, ਉਸ ਦਾ ਕੀ ਇਫੈਕਟ ਹੋਵੇਗਾ, ਕਿ ਉਹਨਾਂ ਨੂੰ ਬਿੱਲ ਦਾ ਜਿਹੜਾ ਭੁਗਤਾਨ ਹੈ ਉਹ ਜ਼ਿਆਦਾ ਕਰਨਾ ਪਊਗਾ ਜਾਂ ਫਿਰ ਘੱਟ ਕਰਨਾ ਪਊਗਾ, ਇਸ ਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਇਸ ਤੋਂ ਬਾਅਦ ਆਪਾਂ ਇਹ ਵੀ ਚਰਚਾ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਦੀ ਸਬਸਿਡੀ ਚੱਲ ਰਹੀ ਹੈ, ਛੇ ਸੌ ਯੂਨਿਟ ਜੋ ਦੋ ਮਹੀਨਿਆਂ ਦੇ ਵਿੱਚ ਮਾਫ ਮਿਲਦੀ ਹੈ ਘਰੇਲੂ ਖਪਤਕਾਰਾਂ ਨੂੰ, ਕੀ ਉਹ ਚੱਲਦੀ ਰਹੇਗੀ ਜਾਂ ਇਸ ਦੇ ਉੱਪਰ ਵੀ ਕੋਈ ਜਿਹੜੀ ਕੰਡੀਸ਼ਨ ਹੈ ਉਹ ਪੰਜਾਬ ਸਰਕਾਰ ਦੇ ਦੁਆਰਾ ਲਗਾਈ ਗਈ ਹੈ, ਇਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ। ਸੋ ਅਖੀਰ ਤੱਕ ਬਣੇ ਰਹਿਣਾ ਹੈ ਇਸ ਵੀਡੀਓ ਦੇ ਵਿੱਚ। ਸੋ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਬਿਨਾਂ ਕੋਈ ਟਾਈਮ ਵੇਸਟ ਕੀਤੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ P S P C L ਦੇ ਦੁਆਰਾ ਇਹ ਜੋ ਕਮਰਸ਼ੀਅਲ ਸਰਕੂਲਰ ਹੈ ਛੇ ਆਫ ਦੋ ਹਜ਼ਾਰ ਪੱਚੀ ਮਿਤੀ ਉਨੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਇਹ ਜੋ ਸਰਕੂਲਰ ਹੈ ਇਹ P S P C L ਦੀ ਅਫੀਸ਼ੀਅਲ ਵੈਬਸਾਈਟ ਤੋਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਜੋ ਘਰੇਲੂ ਖਪਤਕਾਰ ਨੇ ਉਹਨਾਂ ਦੇ ਜਿਹੜੀ ਛੇ ਸੌ ਯੂਨਿਟ ਦੀ ਮਾਫੀ ਮਿਲਦੀ ਹੈ, ਠੀਕ ਹੈ, ਉਹ ਚੱਲਦੀ ਰਹੇਗੀ। ਇਸ ਦੇ ਉੱਪਰ ਕੋਈ ਵੀ ਪੰਜਾਬ ਸਰਕਾਰ ਦੇ ਦੁਆਰਾ ਕੰਡੀਸ਼ਨ ਜਿਹੜੀ ਆ ਉਹ ਨਹੀਂ ਲਗਾਈ ਗਈ। ਦੋ ਮਹੀਨਿਆਂ ਦੇ ਲਈ ਜਿਹੜੀ ਛੇ ਸੌ ਯੂਨਿਟਸ ਹੈ ਉਹ ਮਾਫ ਮਿਲਦੀਆਂ ਨੇ ਪੰਜਾਬ ਦੇ ਵਿੱਚ ਘਰੇਲੂ ਖਪਤਕਾਰਾਂ ਨੂੰ, ਉਹ ਐਜ਼ it is ਚੱਲਦੀ ਰਹੂਗੀ। ਇਸ ਦੇ ਉੱਪਰ ਕੋਈ ਵੀ ਚੇਂਜਸ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਪੰਜਾਬ ਸਰਕਾਰ ਦੇ ਦੁਆਰਾ ਇਸ ਦੇ ਰਿਲੇਟਡ ਕੋਈ ਵੀ ਕੰਡੀਸ਼ਨ ਹੈ ਜਿਹੜੀ ਉਹ ਨਹੀਂ ਲਗਾਈ ਗਈ। ਇਸ ਦੇ ਵਿੱਚ ਕੀ ਹੁੰਦਾ ਹੈ, ਜਿਵੇਂ ਮੰਨ ਲਓ ਤੀਹ ਦਿਨਾਂ ਦਾ ਬਿੱਲ ਹੈ ਜਿਹੜਾ ਤੁਹਾਡਾ ਬਣਦਾ ਹੈ ਤਾਂ ਤੁਹਾਨੂੰ ਤਿੰਨ ਸੌ ਯੂਨਿਟ ਮਾਫ ਮਿਲਦੀ ਹੈ। ਠੀਕ ਹੈ ਜੀ। ਅਗਰ ਤੁਹਾਡਾ ਬਿੱਲ ਹੈ ਜਿਹੜਾ ਸੱਠ ਡੇਜ਼ ਦਾ ਬਣਦਾ, ਸੱਠ ਦਿਨਾਂ ਦਾ ਬਣਦਾ, ਤਾਂ ਛੇ ਸੌ ਯੂਨਿਟ ਮਾਫ ਮਿਲਦੀ ਹੈ। ਅਗਰ ਕਿਸੇ ਕਾਰਨ ਤੁਹਾਡਾ ਜਿਹੜਾ ਬਿੱਲ ਹੈ ਮੰਨ ਲਓ ਸੜਸਠ ਡੇਜ਼ ਦਾ ਬਣ ਰਿਹਾ, ਠੀਕ ਹੈ, ਤਾਂ ਤੁਹਾਨੂੰ ਛੇ ਸੌ ਸੱਤਰ ਯੂਨਿਟਾਂ ਨੇ ਜਿਹੜੀਆਂ ਉਹ ਮਾਫ ਮਿਲਦੀਆਂ ਨੇ। ਯਾਨੀ ਕਹਿਣ ਦਾ ਮਤਲਬ ਕੀ ਹੈ, ਹਰ ਇੱਕ ਦਿਨ ਦੀਆਂ, ਯਾਨੀ ਇੱਕ ਦਿਨ ਦੇ ਵਿੱਚ ਦਸ ਯੂਨਿਟਾਂ ਨੇ ਜਿਹੜੀਆਂ ਉਹ ਘਰੇਲੂ ਜੋ ਖਪਤਕਾਰ ਨੇ ਉਹਨਾਂ ਨੂੰ ਮਾਫ ਮਿਲਦੀਆਂ ਨੇ। ਅਗਰ ਇਸ ਤੋਂ ਵੱਧ ਮਚਾਈਆਂ ਜਾ ਰਹੀਆਂ ਨੇ, ਯਾਨੀ ਜਿਹੜੀ ਦਸ ਦੀ ਐਵਰੇਜ ਤੋਂ ਵੱਧ ਮਚਾਈਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਬਿੱਲ ਦਾ ਭੁਗਤਾਨ ਹੈ ਘਰੇਲੂ ਖਪਤਕਾਰਾਂ ਨੂੰ ਉਹ ਕਰਨਾ ਪੈਂਦਾ ਹੈ। ਇੱਕ ਦਿਨ ਦੀਆਂ ਦਸ ਯੂਨਿਟਾਂ ਨੇ ਜਿਹੜੀਆਂ ਉਹ ਘਰੇਲੂ ਖਪਤਕਾਰਾਂ ਨੂੰ ਸਾਰਿਆਂ ਨੂੰ ਮਾਫ ਮਿਲਦੀਆਂ ਨੇ ਪੰਜਾਬ ਦੇ ਵਿੱਚ। ਇਸ ਦੇ ਉੱਪਰ ਪੰਜਾਬ ਸਰਕਾਰ ਦੇ ਦੁਆਰਾ ਕੋਈ ਵੀ ਕੰਡੀਸ਼ਨ ਹੈ ਜਿਹੜੀ ਉਹ ਨਹੀਂ ਲਗਾਈ ਗਈ। ਠੀਕ ਹੈ, ਇਹ ਐਜ਼ it is ਜਿਹੜੀ ਸਬਸਿਡੀ ਹੈ, ਸਕੀਮ ਹੈ ਜਿਹੜੀ, ਉਹ ਪੰਜਾਬ ਸਰਕਾਰ ਦੀ ਚੱਲਦੀ ਰਹੇਗੀ। ਠੀਕ ਹੈ ਜੀ। ਹੁਣ ਆਪਾਂ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੋ ਪੰਜਾਬ ਸਰਕਾਰ ਦੇ ਦੁਆਰਾ ਜੋ P S P C L department ਹੈ ਇਸ ਦੇ ਦੁਆਰਾ ਆਪਣੀਆਂ ਜਿਹੜੀਆਂ ਨਵੀਆਂ ਦਰਾਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਇਸ ਦਾ ਜਿਹੜਾ ਘਰੇਲੂ ਖਪਤਕਾਰ ਨੇ ਜਾਂ ਫਿਰ ਵਪਾਰਕ ਖਪਤਕਾਰ ਨੇ, ਉਹਨਾਂ ਦੇ ਉੱਪਰ ਕੀ ਇਫੈਕਟ ਪਏਗਾ, ਇਹਦੇ ਬਾਰੇ ਗੱਲ ਕਰਦੇ ਹਾਂ। ਠੀਕ ਹੈ ਜੀ, ਇਹ ਜੋ ਸਕਰੀਨ ਹੈ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਐਗਜ਼ਿਸਟਿੰਗ ਟੈਰਿਫ ਤੇ ਨਿਊ ਟੈਰਿਫ ਦੋਨੋਂ ਹੀ ਜਿਹੜੇ ਨੇ ਉਹ ਲਿਖੇ ਹੋਏ ਨੇ ਕੰਪੈਰੀਜ਼ਨ ਕਰਕੇ। ਦੋ ਹਜ਼ਾਰ ਪੱਚੀ ਛੱਬੀ ਜੋ ਫਾਈਨੈਂਸ਼ੀਅਲ ਈਅਰ ਹੈ, ਉਸ ਦੇ ਉੱਪਰ ਇਹ ਜਿਹੜੇ ਨਵੇਂ ਟੈਰਿਫ ਰੇਟ ਨੇ ਇਹ ਲਾਗੂ ਰਹਿਣਗੇ ਇੱਕ ਚਾਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਛੱਬੀ ਤੱਕ। ਠੀਕ ਹੈ ਜੀ, ਪੰਜਾਬ ਦੇ ਵਿੱਚ ਮੇਨਲੀ ਦੋ ਤਰ੍ਹਾਂ ਦੀ ਸਪਲਾਈ ਹੈ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਹੈ P S P C L ਦੇ ਦੁਆਰਾ, ਇੱਕ ਟੈਂਪਰੇਰੀ ਹੁੰਦੀ ਹੈ, ਇੱਕ ਪਰਮਾਨੈਂਟ ਹੁੰਦੀ ਹੈ। ਠੀਕ ਹੈ, ਟੈਂਪਰੇਰੀ ਜੋ ਹੈ ਉਹ ਕੁਝ ਸਮੇਂ ਦੇ ਲਈ ਖਪਤਕਾਰ ਹੈ ਜਿਹੜਾ ਉਹ ਲੈ ਸਕਦਾ ਹੈ। ਠੀਕ ਹੈ, ਦੋ ਸਾਲ ਤੱਕ ਜਿਹੜੀ ਸੀਮਾ ਹੁੰਦੀ ਹੈ ਟੈਂਪਰੇਰੀ ਕਨੈਕਸ਼ਨ ਦੀ, ਉਹ ਲੈ ਸਕਦਾ ਹੈ ਕੋਈ ਵੀ ਖਪਤਕਾਰ। ਉਸ ਦਾ ਜਿਹੜਾ ਰੇਟ ਹੁੰਦਾ ਹੈ, ਜੋ ਪਰਮਾਨੈਂਟ ਸਪਲਾਈ ਦਾ ਰੇਟ ਹੁੰਦਾ ਹੈ, ਉਸ ਤੋਂ ਇੱਕ ਪੁਆਇੰਟ ਦੋ ਪੰਜ ਜਿਹੜਾ ਹੈ ਪਰਸੈਂਟੇਜ ਜ਼ਿਆਦਾ ਹੁੰਦਾ ਹੈ। ਠੀਕ ਹੈ, ਯਾਨੀ ਉਸ ਦਾ ਜਿਹੜਾ ਰੇਟ ਹੈ ਇੱਕ ਪੁਆਇੰਟ ਦੋ ਪੰਜ ਹੁੰਦਾ ਹੈ ਜੋ ਪਰਮਾਨੈਂਟ ਸਪਲਾਈ ਹੁੰਦੀ ਹੈ ਉਸ ਦੇ ਕੰਪੈਰੀਜ਼ਨ ਟੈਂਪਰੇਰੀ ਕਨੈਕਸ਼ਨ ਦਾ, ਟੈਂਪਰੇਰੀ ਸਪਲਾਈ ਦਾ। ਠੀਕ ਹੈ ਜੀ, ਇਸ ਨੂੰ ਸਮਝਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਡੋਮੈਸਟਿਕ ਸਪਲਾਈ। ਡੋਮੈਸਟਿਕ ਸਪਲਾਈ ਦਾ ਮਤਲਬ ਹੁੰਦਾ ਹੈ ਘਰੇਲੂ ਖਪਤਕਾਰ। ਜੋ ਘਰੇਲੂ ਸਪਲਾਈ ਹੈ ਜਿਹੜੀ, ਯਾਨੀ ਘਰੇਲੂ ਜਿਹੜੇ ਕਨੈਕਸ਼ਨ ਨੇ, ਘਰੇਲੂ ਸਪਲਾਈ ਹੈ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ, ਇਸ ਦੇ ਰਿਲੇਟਡ ਆਪਾਂ ਇਸ ਸਕਰੀਨ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਲੋਡ ਲਿਖਿਆ ਹੈ, ਠੀਕ ਹੈ, ਅਪ ਟੂ ਟੂ ਕਿਲੋਵਾਟ, ਯਾਨੀ ਅਗਰ ਕਿਸੇ ਖਪਤਕਾਰ ਦਾ ਲੋਡ ਸਿਰਫ ਔਰ ਸਿਰਫ ਦੋ ਕਿਲੋਵਾਟ ਤੱਕ ਹੈ ਤਾਂ ਉਹਨਾਂ ਦੇ ਉੱਪਰ ਜਿਹੜਾ ਰੇਟ ਹੈ ਉਹ ਇਹ ਐਪਲੀਕੇਬਲ ਹੋਵੇਗਾ। ਠੀਕ ਹੈ, ਪਹਿਲਾਂ ਦੋ ਹਜ਼ਾਰ ਚੌਵੀ ਪੱਚੀ ਦੇ ਲਈ, ਹੁਣ ਜਿਹੜਾ ਨਵਾਂ ਰੇਟ ਹੈ ਉਹ ਇਹ ਵਾਲਾ ਐਪਲੀਕੇਬਲ ਹੋਵੇਗਾ। ਇਹਨੂੰ ਆਪਾਂ ਕੱਲੇ ਕੱਲੇ ਨੂੰ ਸਮਝਾਂਗੇ ਕਿਸ ਤਰ੍ਹਾਂ ਲਾਗੂ ਹੋਵੇਗਾ ਇਹ। ਠੀਕ ਹੈ, ਅਗਰ ਦੋ ਤੋਂ ਸੱਤ ਕਿਲੋਵਾਟ ਤੱਕ ਆਪਣਾ ਲੋਡ ਹੈ ਤਾਂ ਆਪਣਾ ਜਿਹੜਾ ਰੇਟ ਹੈ, ਠੀਕ ਹੈ, ਇਹ ਐਪਲੀਕੇਬਲ ਸੀਗਾ ਪਹਿਲਾਂ ਦੋ ਹਜ਼ਾਰ ਪੱਚੀ ਛੱਬੀ ਚੌਵੀ ਪੱਚੀ ਤੱਕ, ਤੇ ਹੁਣ ਜਿਹੜਾ ਐਪਲੀਕੇਬਲ ਹੈ ਉਹ ਇਹ ਵਾਲਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਸੱਤ ਤੋਂ ਵੀਹ ਕਿਲੋਵਾਟ ਤੱਕ ਜਿਹੜਾ ਰੇਟ ਹੈ ਉਹ ਇਹ ਵਾਲਾ ਸੀਗਾ ਐਪਲੀਕੇਬਲ ਪਹਿਲਾਂ, ਹੁਣ ਇਹ ਵਾਲਾ ਐਪਲੀਕੇਬਲ ਹੋਊਗਾ। ਠੀਕ ਹੈ, ਵੀਹ ਤੋਂ ਲੈ ਕੇ ਸੌ ਕਿਲੋਵਾਟ ਤੱਕ ਛੇ ਰੁਪਏ ਪਝੱਤਰ ਪੈਸੇ ਯੂਨਿਟ ਸੀਗੀ, ਇੱਕ ਇੱਕ ਯੂਨਿਟ ਦਾ ਰੇਟ ਸੀਗਾ, ਤੇ ਉਹ ਸੇਮ ਐਜ਼ it is ਹੈ, ਇਸ ਦੇ ਉੱਪਰ ਜਿਹੜਾ ਕੋਈ ਵੀ ਚੇਂਜ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਫਿਕਸ ਚਾਰਜੇਸ ਨੇ ਜਿਹੜੇ ਉਹ ਵੀ ਬਿਲਕੁਲ ਸੇਮ ਨੇ ਇਹਨਾਂ ਦੋਵਾਂ ਦੇ। ਠੀਕ ਹੈ, ਉਸ ਤੋਂ ਬਾਅਦ ਸੌ ਕਿਲੋਵਾਟ ਤੋਂ ਜ਼ਿਆਦਾ ਹੋਵੇ ਤਾਂ ਵੀ ਰੇਟ ਹੈ ਜਿਹੜਾ ਬਿਲਕੁਲ ਸੇਮ ਹੈ। ਠੀਕ ਹੈ, ਇਹਦੇ ਵਿੱਚ ਵੀ ਸੇਮ ਹੈ ਤੇ ਇਹਦੇ ਵਿੱਚ ਵੀ ਸੇਮ ਹੈ, ਪਹਿਲਾਂ ਵੀ ਸੇਮ ਸੀਗਾ, ਹੁਣ ਵੀ ਸੇਮ ਹੈ। ਫਿਕਸ ਚਾਰਜੇਸ ਨੇ ਜਿਹੜੇ ਉਹ ਵੀ ਬਿਲਕੁਲ ਸੇਮ ਨੇ। ਬਲਕ ਸਪਲਾਈ ਹੈ ਜਿਹੜੀ, ਉਸ ਦਾ ਜਿਹੜਾ ਰੇਟ ਹੈ ਉਹ ਛੇ ਰੁਪਏ ਪਝੱਤਰ ਪੈਸੇ ਯੂਨਿਟ ਹੈ, ਇਹ ਵੀ ਬਿਲਕੁਲ ਸੇਮ ਹੈ। ਇੱਕ ਸੌ ਤੀਹ ਰੁਪਏ ਨੇ ਜਿਹੜੇ ਕਿਲੋਵਾਟ ਦੇ ਹਿਸਾਬ ਦੇ ਨਾਲ ਫਿਕਸ ਚਾਰਜੇਸ ਨੇ ਜਿਹੜੇ ਇਹ ਖਪਤਕਾਰ ਤੋਂ ਲਏ ਜਾਣਗੇ। ਠੀਕ ਹੈ, ਉਸ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਦੁਰਗਿਆਣਾ ਮੰਦਿਰ, ਇਹ ਇਹਨਾਂ ਦੇ ਉੱਪਰ ਜਿਹੜੇ ਇਹ ਚਾਰਜੇਸ ਨੇ, ਇਹ ਜੋ ਰੇਟਸ ਨੇ ਇਹ ਐਪਲੀਕੇਬਲ ਨਹੀਂ ਹੈਗੇ, ਇਹਨਾਂ ਦੇ ਵਿੱਚ ਜਿਹੜੇ ਨੇ ਨੋਟ ਐਪਲੀਕੇਬਲ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਫਿਕਸ ਚਾਰਜੇਸ ਨੇ ਜਿਹੜੇ ਉਹ ਨੋਟ ਐਪਲੀਕੇਬਲ ਨੇ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਫਸਟ ਦੋ ਹਜ਼ਾਰ ਯੂਨਿਟ ਤੱਕ ਨੇ ਜਿਹੜੇ ਉਹ ਰੇਟ ਨੇ ਬਿਲਕੁਲ ਫ੍ਰੀ ਨੇ। ਅਗਰ ਦੋ ਹਜ਼ਾਰ ਯੂਨਿਟ ਤੱਕ ਨੇ ਜਿਹੜੀਆਂ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਦੁਰਗਿਆਣਾ ਮੰਦਿਰ ਦੇ ਵਿੱਚ ਖਪਤ ਹੋ ਰਹੀ ਹੈ, ਅਗਰ ਦੋ ਹਜ਼ਾਰ ਪਹਿਲੀਆਂ ਦੋ ਹਜ਼ਾਰ ਯੂਨਿਟ ਤੱਕ, ਤਾਂ ਇਹ ਬਿਲਕੁਲ ਫ੍ਰੀ ਨੇ, ਇਹਨਾਂ ਦਾ ਕੋਈ ਚਾਰਜੇਸ ਨਹੀਂ ਲਿਆ ਜਾਊਗਾ। ਅਗਰ ਦੋ ਹਜ਼ਾਰ ਯੂਨਿਟ ਤੋਂ ਵੱਧ ਨੇ, ਜਿੰਨੇ ਵੀ ਵੱਧ ਨੇ, ਠੀਕ ਹੈ, ਉਹਨਾਂ ਦੇ ਉੱਪਰ ਛੇ ਰੁਪਏ ਇਕਤਾਲੀ ਪੈਸੇ ਕਿਲੋਵਾਟ ਦੇ ਹਿਸਾਬ ਦੇ ਨਾਲ ਜਿਹੜੇ ਚਾਰਜੇਸ ਨੇ ਉਹ ਲਏ ਜਾਣਗੇ। ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਦੇ ਵਿੱਚ ਘਰੇਲੂ ਸਪਲਾਈ ਦਾ ਜਿਹੜਾ ਕਨੈਕਸ਼ਨ ਹੈ ਉਸ ਦੇ ਰਿਲੇਟਡ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ, ਇੱਕ ਕਨੈਕਸ਼ਨ ਮੰਨ ਲਓ, ਠੀਕ ਹੈ, ਇੱਕ ਘਰੇਲੂ ਕਨੈਕਸ਼ਨ ਹੈ ਜਿਸ ਦੀਆਂ ਇੱਕ ਖਪਤਕਾਰ ਦੇ ਦੁਆਰਾ ਅੱਠ ਸੌ ਚੌਵੀ ਯੂਨਿਟਾਂ ਨੇ ਜਿਹੜੀਆਂ, ਇਹ ਆਪਾਂ ਅਜ਼ਿਊਮ ਕਰ ਰਹੇ ਹਾਂ, ਠੀਕ ਹੈ, ਅੱਠ ਸੌ ਚੌਵੀ ਯੂਨਿਟਾਂ ਨੇ ਜਿਹੜੀਆਂ ਉਹ ਮਚਾਈਆਂ ਗਈਆਂ ਨੇ ਤੇ ਇਕਸਠ ਡੇਜ਼ ਦਾ ਇਕਾਹਠ ਦਿਨਾਂ ਦਾ ਬਿੱਲ ਹੈ। ਠੀਕ ਹੈ, ਇਹਦੇ ਵਿੱਚ ਆਪਾਂ ਪੁਰਾਣਾ ਰੇਟ ਦੇਖਾਂਗੇ ਤੇ ਇਹਦੇ ਵਿੱਚ ਆਪਾਂ ਨਵਾਂ ਰੇਟ ਦੇਖਾਂਗੇ। ਠੀਕ ਹੈ, ਇਹਦੇ ਵਿੱਚ ਵੀ ਅੱਠ ਸੌ ਚੌਵੀ ਯੂਨਿਟਸ ਨੇ ਜਿਹੜੀਆਂ ਉਹ ਇਕਸਠ ਡੇਜ਼ ਵਾਲੀਆਂ ਨੇ। ਠੀਕ ਹੈ ਜੀ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਦੇਖੋ ਜ਼ੀਰੋ ਤੋਂ ਲੈ ਕੇ ਸੌ ਯੂਨਿਟਾਂ ਤੱਕ ਅਗਰ ਖਪਤਕਾਰ ਇੱਕ ਮਹੀਨੇ ਦੇ ਵਿੱਚ ਇੱਕ ਤੋਂ ਜ਼ੀਰੋ ਤੋਂ ਲੈ ਕੇ ਸੌ ਯੂਨਿਟਾਂ ਤੱਕ ਮਚਾ ਰਿਹਾ ਤਾਂ ਉਹਨੂੰ ਚਾਰ ਰੁਪਏ ਉਨੱਤੀ ਪੈਸੇ ਦੇ ਹਿਸਾਬ ਦੇ ਨਾਲ ਜਿਹੜੀ ਯੂਨਿਟ ਰੇਟ ਹੈ ਉਹ ਮਿਲਦਾ ਸੀਗਾ। ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਤੱਕ ਛੇ ਰੁਪਏ ਛਿਹੱਤਰ ਪੈਸੇ, ਤਿੰਨ ਸੌ ਯੂਨਿਟ ਤੋਂ ਜ਼ਿਆਦਾ ਮਚਾ ਰਿਹਾ ਤਾਂ ਉਹ ਇਸ ਕੈਟਾਗਰੀ ਦੇ ਵਿੱਚ ਆ ਜਾਊਗਾ। ਪਰ ਹੁਣ ਕੀ ਹੋ ਗਿਆ, ਜ਼ੀਰੋ ਤੋਂ ਲੈ ਕੇ ਯਾਨੀ ਇੱਥੋਂ ਤੋਂ ਲੈ ਕੇ ਇੱਥੇ ਤੱਕ ਜਿਹੜਾ ਹੈ ਇਹਨਾਂ ਨੇ ਇਕੱਠਾ ਕਰਤਾ, ਕਲੱਬ ਕਰਤਾ। ਠੀਕ ਹੈ, ਯਾਨੀ ਜ਼ੀਰੋ ਤੋਂ ਤਿੰਨ ਸੌ ਯੂਨਿਟਾਂ ਤੱਕ ਅਗਰ ਖਪਤਕਾਰ ਮਚਾ ਰਿਹਾ ਘਰੇਲੂ ਕਨੈਕਸ਼ਨ ਦੇ ਵਿੱਚ ਤਾਂ ਉਹਨੂੰ ਜਿਹੜਾ ਰੇਟ ਯੂਨਿਟ ਦਾ ਮਿਲੂਗਾ ਉਹ ਕਿੰਨਾ ਲੱਗੂਗਾ, ਪੰਜ ਰੁਪਏ ਚਾਲੀ ਪੈਸੇ। ਠੀਕ ਹੈ, ਤੇ ਅਗਰ ਤਿੰਨ ਸੌ ਯੂਨਿਟਾਂ ਤੋਂ ਜ਼ਿਆਦਾ ਮਚਾ ਰਿਹਾ ਤਾਂ ਉਹਨਾਂ ਦਾ ਜਿਹੜਾ ਰੇਟ ਲੱਗੂਗਾ ਉਹ ਸੱਤ ਰੁਪਏ ਪਝੱਤਰ ਪੈਸੇ ਲੱਗੂਗਾ। ਠੀਕ ਹੈ, ਇਸੇ ਤਰ੍ਹਾਂ ਦੋ ਕਿਲੋਵਾਟ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਅਗਰ ਲੋਡ ਹੈ ਤਾਂ ਫਿਕਸ ਚਾਰਜੇਸ ਪੰਜਾਹ ਰੁਪਏ ਕਿਲੋਵਾਟ ਦੇ ਹਿਸਾਬ ਨਾਲ ਲੱਗਦੇ ਸੀਗੇ ਪਹਿਲਾਂ ਵੀ, ਹੁਣ ਵੀ ਉਨਾ ਹੀ ਰੇਟ ਹੈ। ਠੀਕ ਹੈ, ਅਗਰ ਆਪਣਾ ਲੋਡ ਦੋ ਤੋਂ ਸੱਤ ਕਿਲੋਵਾਟ ਹੈ ਤਾਂ ਪਝੱਤਰ ਰੁਪਏ ਪਰ ਕਿਲੋਵਾਟ ਦੇ ਹਿਸਾਬ ਦੇ ਨਾਲ ਫਿਕਸ ਚਾਰਜੇਸ ਲੱਗਦੇ ਨੇ ਤੇ ਹੁਣ ਵੀ ਉਨੇ ਲੱਗਣਗੇ। ਠੀਕ ਹੈ, ਰੇਟ ਦੇ ਵਿੱਚ ਕੀ ਚੇਂਜ ਕੀਤਾ ਹੈ, ਜ਼ੀਰੋ ਤੋਂ ਸੌ ਤੱਕ ਯੂਨਿਟ ਅਗਰ ਮਚਾ ਰਿਹਾ ਇੱਕ ਮਹੀਨੇ ਦੇ ਵਿੱਚ ਤਾਂ ਚਾਰ ਰੁਪਏ ਚੁਰੰਜਾ ਪੈਸੇ ਲੱਗਦੇ ਸੀਗੇ, ਇੱਕ ਸੌ ਇੱਕ ਤੋਂ ਤਿੰਨ ਸੌ ਤੱਕ ਛੇ ਰੁਪਏ ਛਿਹੱਤਰ ਪੈਸੇ, ਤਿੰਨ ਸੌ ਯੂਨਿਟਾਂ ਤੋਂ ਜ਼ਿਆਦਾ ਸੱਤ ਰੁਪਏ ਪਝੱਤਰ ਪੈਸੇ। ਹੁਣ ਕੀ ਕਰਤਾ, ਜ਼ੀਰੋ ਤੋਂ ਲੈ ਕੇ ਤਿੰਨ ਸੌ ਤੱਕ ਤਾਂ ਕਲੱਬ ਕਰਤਾ। ਠੀਕ ਹੈ, ਅਗਰ ਜ਼ੀਰੋ ਤੋਂ ਲੈ ਕੇ ਤਿੰਨ ਸੌ ਯੂਨਿਟਾਂ ਤੱਕ ਮਚਾ ਰਿਹਾ ਖਪਤਕਾਰ ਤਾਂ ਪੰਜ ਰੁਪਏ ਬਹੱਤਰ ਪੈਸੇ ਲੱਗਣਗੇ ਇੱਕ ਯੂਨਿਟ ਦਾ ਰੇਟ, ਤੇ ਤਿੰਨ ਸੌ ਤੋਂ ਅਬਵ ਹੋਣਗੀਆਂ ਤਾਂ ਸੱਤ ਰੁਪਏ ਪਝੱਤਰ ਪੈਸੇ ਕਿਲੋਵਾਟ ਦੇ ਹਿਸਾਬ ਦੇ ਯੂਨਿਟ ਦੇ ਹਿਸਾਬ ਦੇ ਨਾਲ ਚਾਰਜ ਕੀਤੇ ਜਾਣਗੇ ਖਪਤਕਾਰ ਤੋਂ। ਹੁਣ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਖਪਤਕਾਰ ਹੈ ਜਿਹਦਾ ਲੋਡ ਹੈ ਜਿਹੜਾ ਉਹ ਪੰਜ ਕਿਲੋਵਾਟ ਹੈ। ਠੀਕ ਹੈ, ਪੰਜ ਕਿਲੋਵਾਟ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਇਹ ਐਗਜ਼ਿਸਟਿੰਗ ਰੇਟ ਹੈ, ਇਹ ਨਿਊ ਰੇਟ ਹੈ। ਠੀਕ ਹੈ, ਇਹਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਕੀ ਡਿਫਰੈਂਸ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ। ਠੀਕ ਹੈ, ਜ਼ੀਰੋ ਤੋਂ ਲੈ ਕੇ ਸੌ ਯੂਨਿਟਾਂ ਤੱਕ ਜਿਹੜਾ ਰੇਟ ਹੈ ਉਹ ਕੀ ਹੈ, ਉਹ ਕੀ ਸੀਗਾ, ਇੱਥੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੋ ਤੋਂ ਸੱਤ ਤੱਕ ਗੱਲ ਕਰਾਂਗੇ, ਕਿਉਂਕਿ ਆਪਣਾ ਜਿਹੜਾ ਲੋਡ ਹੈ ਪੰਜ ਕਿਲੋਵਾਟ ਹੈ, ਇਹਦੇ ਵਿੱਚ ਆ ਜਾਊਗਾ ਇਸ ਕੈਟਾਗਰੀ ਦੇ ਵਿੱਚ। ਤਾਂ ਚਾਰ ਰੁਪਏ ਚੁਰੰਜਾ ਪੈਸੇ ਹੈ, ਤਾਂ ਇੱਥੇ ਆਪਾਂ ਨੇ ਲਿਖ ਲਿਆ ਚਾਰ ਰੁਪਏ ਚੁਰੰਜਾ ਪੈਸੇ ਇੱਕ ਯੂਨਿਟ ਦਾ ਰੇਟ ਹੈ। ਤਾਂ ਆਪਣੇ ਕੋਲ ਟੋਟਲ ਯੂਨਿਟਾਂ ਕਿੰਨੀਆਂ ਮੱਚੀਆਂ ਨੇ ਇਸ ਕੈਟਾਗਰੀ ਦੇ ਵਿੱਚ, ਫਸਟ ਦੇ ਵਿੱਚ, ਠੀਕ ਹੈ, ਸੌ ਯੂਨਿਟਾਂ ਮਚਾਣੀਆਂ ਨੇ ਇੱਕ ਮਹੀਨੇ ਦੇ ਵਿੱਚ, ਤਾਂ ਟੋਟਲ ਬਿੱਲ ਕਿੰਨੇ ਦਿਨਾਂ ਦਾ? ਇਕਾਹਠ ਦਿਨਾਂ ਦਾ। ਇਕਾਹਠ ਨਾਲ ਮਲਟੀਪਲਾਈ ਕਰ ਦਾਂਗੇ, ਬਟੇ ਕਰ ਦਾਂਗੇ ਤੀਹ, ਇੱਕ ਮਹੀਨੇ ਦੇ ਵਿੱਚ ਤੀਹ ਦਿਨ ਹੁੰਦੇ ਨੇ, ਤਾਂ ਇਹਦੀਆਂ ਟੋਟਲ ਦੋ ਸੌ ਤਿੰਨ ਯੂਨਿਟਾਂ ਆ ਜਾਣਗੀਆਂ। ਗੁਣਾ ਕਰ ਦਿਓ ਚਾਰ ਰੁਪਏ ਚੁਰੰਜਾ ਪੈਸੇ ਦੇ ਨਾਲ, ਠੀਕ ਹੈ। ਇੱਥੇ ਤੁਹਾਡੇ ਜਿਹੜੇ ਚਾਰਜਸ ਬਣ ਜਾਣਗੇ ਉਹ ਕਿੰਨੇ ਬਣ ਜਾਣਗੇ? ਨੌ ਸੌ ਬਾਈ ਰੁਪਏ, ਠੀਕ ਹੈ। ਉਸ ਤੋਂ ਬਾਅਦ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਤੱਕ ਯੂਨਿਟਾਂ ਨੇ ਜਿਹੜੀਆਂ ਉਹ ਇਹਦੇ ਵਿੱਚ ਕਵਰ ਹੋ ਜਾਣਗੀਆਂ, ਠੀਕ ਹੈ। ਇਹਨਾਂ ਦਾ ਰੇਟ ਕਿੰਨਾ ਹੈ? ਇਹਨਾਂ ਦਾ ਰੇਟ ਹੈ ਪਹਿਲਾਂ ਛੇ ਰੁਪਏ ਛਿਹੱਤਰ ਪੈਸੇ, ਤਾਂ ਛੇ ਰੁਪਏ ਛਿਹੱਤਰ ਪੈਸੇ ਇੱਥੇ ਲਿਖ ਲੈਂਦੇ ਆਪਾਂ ਰੇਟ, ਠੀਕ ਹੈ। ਇੱਥੇ ਆਪਣੇ ਕੋਲ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਤੱਕ ਕਿੰਨੀਆਂ ਯੂਨਿਟ ਆ ਜਾਣਗੀਆਂ? ਦੋ ਸੌ। ਦੋ ਸੌ ਗੁਣਾ ਕਰ ਦਾਂਗੇ ਇਕਸਠ ਬਟੇ ਕਰ ਦਾਂਗੇ ਤੀਹ, ਤਾਂ ਇਹਦੇ ਵਿੱਚ ਯੂਨਿਟਾਂ ਕਿੰਨੀਆਂ ਆ ਜਾਣਗੀਆਂ ਆਪਣੀਆਂ? ਚਾਰ ਸੌ ਸੱਤ। ਚਾਰ ਸੌ ਸੱਤ ਨੂੰ ਗੁਣਾ ਕਰ ਦਾਂਗੇ ਛੇ ਰੁਪਏ ਛਿਹੱਤਰ ਪੈਸੇ ਦੇ ਨਾਲ, ਤੇ ਇੱਥੇ ਜਿਹੜੀਆਂ ਆਪਣਾ ਚਾਰਜਸ ਬਣ ਜਾਣਗੇ ਉਹ ਬਣ ਜਾਣਗੇ ਸਤਾਈ ਸੌ ਇਕਵੰਜਾ ਰੁਪਏ। ਤੁਸੀਂ ਗੁਣਾ ਕਰਕੇ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਚਾਰ ਸੌ ਯੂਨਿਟਾਂ ਇੱਥੇ ਕਵਰ ਹੋ ਗਈਆਂ, ਦੋ ਸੌ ਤਿੰਨ ਯੂਨਿਟਾਂ ਇੱਥੇ ਕਵਰ ਹੋ ਗਈਆਂ, ਠੀਕ ਹੈ। ਕਿੰਨੀਆਂ ਹੋ ਗਈਆਂ? ਛੇ ਸੌ ਦਸ, ਟੋਟਲ ਅੱਠ ਸੌ ਚੌਵੀ ਨੇ, ਤੇ ਬਾਕੀ ਕਿੰਨੀਆਂ ਬਚ ਗਈਆਂ? ਦੋ ਸੌ ਚੌਦਾਂ, ਠੀਕ ਹੈ, ਅਬਵ ਤਿੰਨ ਸੌ ਯੂਨਿਟਸ, ਠੀਕ ਹੈ। ਇਹਦਾ ਰੇਟ ਕਿੰਨਾ ਹੈ? ਇਹਦਾ ਰੇਟ ਹੈ ਸੱਤ ਰੁਪਏ ਪਝੱਤਰ ਪੈਸੇ, ਇਹਨੂੰ ਸੱਤ ਰੁਪਏ ਪਝੱਤਰ ਪੈਸੇ ਲਿਖ ਲੈਂਦੇ ਆਪਾਂ। ਤਾਂ ਇੱਥੇ ਕਿੰਨੀਆਂ ਯੂਨਿਟਾਂ ਨੇ ਆਪਣੇ ਕੋਲ ਟੋਟਲ? ਦੋ ਸੌ ਚੌਦਾਂ। ਦੋ ਸੌ ਚੌਦਾਂ ਗੁਣਾ ਕਰ ਦਾਂਗੇ ਸੱਤ ਰੁਪਏ ਪਝੱਤਰ ਪੈਸੇ, ਤਾਂ ਇਹਦਾ ਰੇਟ ਕਿੰਨਾ ਬਣ ਜਾਊਗਾ? ਸੋਲਾਂ ਸੌ ਉਨਾਹਠ ਰੁਪਏ, ਠੀਕ ਹੈ, ਇੱਕ ਛੇ ਪੰਜ ਨੌਂ, ਠੀਕ ਹੈ। ਹੁਣ ਇਹ ਜੋ ਐਨਰਜੀ ਚਾਰਜਸ ਨੇ ਉਹ ਕਿੰਨੇ ਬਣ ਚੁੱਕੇ ਨੇ? ਇਹਨਾਂ ਤਿੰਨਾਂ ਨੂੰ ਐਡ ਕਰ ਲਿਓ, ਇਹਨੂੰ, ਇਹਨੂੰ ਤੇ ਇਹਨੂੰ, ਇਹਨਾਂ ਤਿੰਨਾਂ ਨੂੰ ਐਡ ਕਰਕੇ ਆਪਣੇ ਟੋਟਲ ਜੋ ਚਾਰਜਸ ਬਣ ਗਏ ਉਹ ਕਿੰਨੇ ਬਣ ਗਏ? ਤਰਵੰਜਾ ਸੌ ਬੱਤੀ ਰੁਪਏ। ਯਾਨੀ ਐਨਰਜੀ ਚਾਰਜਸ ਨੇ ਜਿਹੜੀਆਂ ਅੱਠ ਸੌ ਯੂਨਿਟਾਂ ਦਾ ਪਹਿਲਾਂ ਕਿੰਨਾ ਐਨਰਜੀ ਚਾਰਜਸ ਬਣਦੇ ਸੀ? ਤਰਵੰਜਾ ਸੌ ਬੱਤੀ ਰੁਪਏ। ਹੁਣ ਇੱਧਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਇੱਧਰ ਜ਼ੀਰੋ ਤੋਂ ਲੈ ਕੇ ਤਿੰਨ ਸੌ ਯੂਨਿਟ ਤੱਕ ਕਲੱਬ ਕਰਤਾ ਇਹਨਾਂ ਨੇ ਹੁਣ, ਠੀਕ ਹੈ, ਰੇਟ। ਤੇ ਇਹਦਾ ਰੇਟ ਕਿੰਨਾ ਕਰਤਾ? ਇਹਦਾ ਰੇਟ ਕਰਤਾ ਪੰਜ ਰੁਪਏ ਬਹੱਤਰ ਪੈਸੇ, ਠੀਕ ਹੈ, ਪੰਜ ਰੁਪਏ ਬਹੱਤਰ ਪੈਸੇ। ਤਾਂ ਇੱਥੇ ਤਿੰਨ ਸੌ ਯੂਨਿਟਾਂ ਨੇ, ਤਾਂ ਤਿੰਨ ਸੌ ਗੁਣਾ ਇਕਸਠ ਡੇਜ਼ ਦਾ ਬਿੱਲ ਹੈ, ਤਾਂ ਇਕਸਠ ਬਟੇ ਤੀਹ ਆ ਜਾਊਗਾ, ਠੀਕ ਹੈ। ਜ਼ੀਰੋ ਦੇ ਨਾਲ ਜ਼ੀਰੋ ਕੈਂਸਲ, ਤਿੰਨ ਏਕਮ ਤਿੰਨ, ਤਿੰਨ ਦਾ ਤੀਹ, ਛੇ ਸੌ ਦਸ ਆ ਜਾਊਗਾ। ਛੇ ਸੌ ਦਸ ਗੁਣਾ ਰੇਟ ਕਿੰਨਾ? ਪੰਜ ਰੁਪਏ ਬਹੱਤਰ ਪੈਸੇ, ਤਾਂ ਆਪਣਾ ਜਿਹੜਾ ਟੋਟਲ ਚਾਰਜਸ ਬਣ ਜਾਣਗੇ ਉਹ ਬਣ ਜਾਣਗੇ ਤਿੰਨ ਚਾਰ ਅੱਠ ਨੌਂ। ਤੁਸੀਂ ਮਲਟੀਪਲਾਈ ਕਰਕੇ ਦੇਖ ਲਿਓ, ਠੀਕ ਹੈ। ਅਬਵ ਤਿੰਨ ਸੌ ਤਾਂ ਇਹਦਾ ਰੇਟ ਕਿੰਨਾ ਹੈ? ਇਹਦਾ ਰੇਟ ਹੈ ਸੱਤ ਰੁਪਏ ਪਝੱਤਰ ਪੈਸੇ, ਤਾਂ ਸੱਤ ਰੁਪਏ ਪਝੱਤਰ ਪੈਸੇ ਲਿਖ ਲੈਣੇ ਇੱਥੇ ਰੇਟ ਆਪਾਂ, ਠੀਕ ਹੈ। ਇੱਥੇ ਕਿੰਨੀਆਂ ਯੂਨਿਟਾਂ ਬਚ ਗਈਆਂ ਆਪਣੇ ਕੋਲ? ਬਾਕੀ ਛੇ ਸੌ ਦਸ ਯੂਨਿਟਾਂ ਦੇ ਇੱਥੇ ਆ ਗਈਆਂ, ਤਾਂ ਬਾਕੀ ਕਿੰਨੀਆਂ ਬਚ ਗਈਆਂ? ਦੋ ਸੌ ਚੌਦਾਂ ਯੂਨਿਟਾਂ। ਦੋ ਸੌ ਚੌਦਾਂ ਗੁਣਾ ਕਰ ਦਾਂਗੇ ਸੱਤ ਰੁਪਏ ਪਝੱਤਰ ਪੈਸੇ, ਤਾਂ ਇਹਦਾ ਰੇਟ ਕਿੰਨਾ ਬਣ ਜਾਊਗਾ? ਇੱਕ ਛੇ ਪੰਜ ਨੌਂ, ਠੀਕ ਹੈ। ਇਹਨੂੰ ਤੇ ਇਹਨੂੰ ਦੋਨਾਂ ਨੂੰ ਐਡ ਕਰ ਲਓ, ਤਾਂ ਇਹਦੀ ਵੈਲਿਊ ਕਿੰਨੀ ਬਣ ਗਈ ਆਪਣੀ? ਨੌ ਤੇ ਨੌ ਅਠਾਰਾਂ, ਪੰਜ ਤੇ ਅੱਠ ਤੇਰਾਂ, ਪੰਜ ਤੇ ਤੇਰਾਂ, ਅੱਠ ਤੇਰਾਂ ਤੇ ਇੱਕ ਚੌਦਾਂ, ਠੀਕ ਹੈ, ਛੇ ਤੇ ਚਾਰ ਦਸ ਤੇ ਇੱਕ ਗਿਆਰਾਂ, ਇੱਕ ਤੇ ਤਿੰਨ ਤੇ ਇੱਕ ਚਾਰ ਤੇ ਇੱਕ ਪੰਜ। ਹੁਣ ਜਿਹੜੇ ਨਵੇਂ ਚਾਰਜਸ ਬਣ ਗਏ ਉਹ ਕਿੰਨੇ ਬਣ ਗਏ? ਇਕਵੰਜਾ ਸੌ ਅਠਤਾਲੀ ਰੁਪਏ, ਠੀਕ ਹੈ। ਪਹਿਲਾਂ ਐਨਰਜੀ ਚਾਰਜਸ ਨੇ ਜਿਹੜੇ ਉਹ ਕਿੰਨੇ ਬਣਦੇ ਸੀਗੇ? ਤਰਵੰਜਾ ਸੌ ਬੱਤੀ, ਤੇ ਹੁਣ ਕਿੰਨੇ ਬਣਨਗੇ? ਇਕਵੰਜਾ ਸੌ ਅਠਤਾਲੀ ਰੁਪਏ। I hope ਤੁਹਾਨੂੰ ਇਹ ਜਿਹੜਾ ਕਲੀਅਰ ਹੋ ਗਿਆ ਹੋਊਗਾ। ਇਹ ਜਿਹੜਾ ਐਗਜ਼ਿਸਟਿੰਗ ਰੇਟ ਹੈ ਤੇ ਨਿਊ ਟੈਰਿਫ ਹੈ, ਇਹਨਾਂ ਨੂੰ ਆਪਾਂ ਨੇ ਦੋਨਾਂ ਨੂੰ ਕੰਪੈਰੀਜ਼ਨ ਕਰਕੇ ਦੇਖ ਲਿਆ। ਇਸੇ ਤਰ੍ਹਾਂ ਤੁਸੀਂ ਇਹ ਇਹ ਘਰੇਲੂ ਦੀ ਸਪਲਾਈ ਦੀ ਗੱਲ ਕੀਤੀ ਆਪਾਂ ਨੇ, ਠੀਕ ਹੈ। ਇਸੇ ਤਰ੍ਹਾਂ ਵਪਾਰਕ ਦੀ ਗੱਲ ਹੈ, ਠੀਕ ਹੈ, ਜਿਵੇਂ ਨਾਨ ਰੈਜ਼ੀਡੈਂਸ਼ੀਅਲ, ਇਸ ਦੇ ਵਿੱਚ ਅਗਰ ਕੋਈ ਸ਼ਾਪਕੀਪਰ ਹੈ ਉਹਨਾਂ ਦੇ ਉੱਪਰ ਜਿਹੜੇ ਐਪਲੀਕੇਬਲ ਨੇ ਸਾਰੇ ਰੇਟ ਤੁਸੀਂ ਦੇਖ ਸਕਦੇ ਹੋ। ਸੱਤ ਕਿਲੋਵਾਟ ਤੱਕ ਪਹਿਲਾਂ ਜਿਹੜੀਆਂ ਪਹਿਲੀਆਂ ਸੌ ਯੂਨਿਟਾਂ ਦੀ ਛੇ ਰੁਪਏ ਇਕਾਨਵੇਂ ਪੈਸੇ ਸੀਗਾ, ਛੇ ਰੁਪਏ ਉਨਾਨਵੇਂ ਪੈਸੇ ਕਰਤਾ ਹੁਣ ਪੰਜ ਸੌ ਯੂਨਿਟਾਂ ਤੱਕ, ਠੀਕ ਹੈ। ਸੌ ਇੱਕ ਸੌ ਇੱਕ ਤੋਂ ਲੈ ਕੇ ਸੱਤ ਰੁਪਏ ਸਤਾਰਾਂ ਪੈਸੇ ਸੀਗਾ ਤੇ ਪੰਜ ਸੌ ਤੋਂ ਅਬਵ ਸੱਤ ਰੁਪਏ ਪਝੱਤਰ ਪੈਸੇ ਸੀਗਾ। ਹੁਣ ਕੀ ਕਰਤਾ ਇਹਨਾਂ ਨੇ? ਇੱਥੇ ਤੱਕ ਕਲੱਬ ਕਰਤਾ, ਠੀਕ ਹੈ। ਜ਼ੀਰੋ ਤੋਂ ਲੈ ਕੇ ਪੰਜ ਸੌ ਯੂਨਿਟ ਤੱਕ ਤਾਂ ਛੇ ਰੁਪਏ ਉਨਾਨਵੇਂ ਪੈਸੇ ਰਹੂਗਾ ਰੇਟ, ਤੇ ਜਿਹੜਾ ਅਬਵ ਪੰਜ ਸੌ ਯੂਨਿਟਾਂ ਤੋਂ ਮਚਾਏਗਾ, ਯਾਨੀ ਪੰਜ ਸੌ ਤੋਂ ਵੱਧ ਯੂਨਿਟਾਂ ਮੱਚਣਗੀਆਂ ਜਿਹਦੀਆਂ, ਉਹਦਾ ਰੇਟ ਸੱਤ ਰੁਪਏ ਪਝੱਤਰ ਪੈਸੇ ਹੋਊਗਾ, ਠੀਕ ਹੈ। ਤੇ ਇਸੇ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਹੈ ਜਿਹੜਾ ਇੱਥੇ ਦਿੱਤਾ ਗਿਆ, ਠੀਕ ਹੈ। ਛੇ ਰੁਪਏ ਇਕਾਨਵੇਂ ਪੈਸੇ ਸੀਗਾ, ਇਹਨਾਂ ਦੋਨਾਂ ਨੂੰ ਕਲੱਬ ਕਰੀ ਜਾਂਦੇ ਨੇ ਪੰਜ ਸੌ ਯੂਨਿਟਾਂ ਤੱਕ, ਠੀਕ ਹੈ। ਸੱਤ ਰੁਪਏ ਸਤਾਰਾਂ ਪੈਸੇ ਸੀਗਾ, ਇਹਨੂੰ ਛੇ ਰੁਪਏ ਉਨਾਨਵੇਂ ਪੈਸੇ ਕਰਤਾ। ਅਗਰ ਸੱਤ ਕਿਲੋਵਾਟ ਤੋਂ ਲੈ ਕੇ ਵੀਹ ਕਿਲੋਵਾਟ ਤੱਕ ਹੈ, ਜਿਹੜੇ ਫਿਕਸ ਚਾਰਜਸ ਸੀਗੇ ਇਹ ਬਿਲਕੁਲ ਸੇਮ ਨੇ, ਇਹਨਾਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਗਿਆ, ਠੀਕ ਹੈ। ਉਸ ਤੋਂ ਬਾਅਦ ਵੀਹ ਕਿਲੋਵਾਟ ਤੋਂ ਸੌ ਕਿਲੋਵਾਟ ਤੱਕ ਹੈ ਤਾਂ ਛੇ ਰੁਪਏ ਪਝੱਤਰ ਪੈਸੇ ਸੀਗਾ, ਉਹ ਵੀ ਹੁਣ ਵੀ ਸੇਮ ਰਿਹਾ, ਤੇ ਸੌ ਕਿਲੋਵਾਟ ਤੋਂ ਜ਼ਿਆਦਾ ਹੈ ਤਾਂ ਛੇ ਰੁਪਏ ਛਿਆਨਵੇਂ ਪੈਸੇ ਪਹਿਲਾਂ ਸੀਗਾ, ਹੁਣ ਵੀ ਉਨਾ ਹੀ ਹੈ, ਠੀਕ ਹੈ। ਉਸ ਤੋਂ ਬਾਅਦ ਇਲੈਕਟ੍ਰਿਕ ਵਹੀਕਲ ਚਾਰਜਸ ਆ, ਇਹਨਾਂ ਦੇ ਉੱਪਰ ਜਿਹੜੇ ਫਿਕਸ ਚਾਰਜਸ ਨੇ ਉਹ ਐਪਲੀਕੇਬਲ ਨਹੀਂ ਹੈਗੇ, ਯੂਨਿਟ ਰੇਟ ਹੈ ਜਿਹੜਾ ਬਿਲਕੁਲ ਸੇਮ ਹੈ। ਉਸ ਤੋਂ ਬਾਅਦ ਸਮਾਲ ਪਾਵਰ ਯਾਨੀ ਇੰਡਸਟਰੀਅਲ ਪਾਵਰ ਸਪਲਾਈ ਆ ਗਈ, ਜਿਸ ਦੇ ਵਿੱਚ small power, medium supply, large supply, general industry, ਇਹਦੇ ਰਿਲੇਟਡ ਜਿਹੜੀ ਗੱਲ ਕੀਤੀ ਗਈ ਹੈ, ਠੀਕ ਹੈ। ਇਸ ਦੇ ਬਾਰੇ ਗੱਲ ਕਰਦੇ ਹਾਂ। ਸਮਾਲ ਪਾਵਰ ਨੇ ਜਿਹੜੀਆਂ ਵੀਹ ਕਿਲੋਵਾਟ ਤੱਕ ਕਨੈਕਸ਼ਨ ਮਿਲਦਾ ਸਮਾਲ ਪਾਵਰ ਦਾ, ਐਸਪੀ ਦਾ, ਠੀਕ ਹੈ। ਇਸ ਦੇ ਉੱਪਰ ਜਿਹੜਾ ਰੇਟ ਸੀਗਾ ਪੰਜ ਰੁਪਏ ਬਿਆਸੀ ਪੈਸੇ ਸੀਗਾ, ਬਿਲਕੁਲ ਸੇਮ ਹੈ, ਇਸ ਦੇ ਵਿੱਚ ਕੋਈ ਵੀ ਫੇਰ ਬਦਲ ਹੈ ਜਿਹੜਾ P S P C L ਦੇ ਦੁਆਰਾ ਨਹੀਂ ਕੀਤਾ ਗਿਆ। ਮੀਡੀਅਮ ਸਪਲਾਈ ਦਾ ਜਿਹੜਾ ਰੇਟ ਹੈ ਬਿਲਕੁਲ ਸੇਮ ਹੈ, ਇਸ ਦੇ ਵਿੱਚ ਵੀ ਕੋਈ ਵੀ ਚੇਂਜਸ ਦੇਖਣ ਨੂੰ ਨਹੀਂ ਮਿਲਿਆ, ਠੀਕ ਹੈ। ਲਾਰਜ ਸਪਲਾਈ ਦੀ ਗੱਲ ਕਰਦੇ ਹਾਂ, ਠੀਕ ਹੈ। ਇਸ ਦੇ ਵਿੱਚ ਕੀ ਸੀਗਾ? ਇਸ ਦੇ ਵਿੱਚ ਜਿਹੜਾ ਫਿਕਸ ਚਾਰਜਸ ਨੇ ਉਹਨਾਂ ਦੇ ਵਿੱਚ ਦਸ ਰੁਪਏ ਦਾ ਜਿਹੜਾ ਕਿਲੋਵਾਟ ਮਗਰ ਹੈ ਜਿਹੜਾ ਰੇਟ ਘਟਾਇਆ ਗਿਆ, ਠੀਕ ਹੈ। ਯੂਨਿਟ ਦਾ ਜਿਹੜਾ ਰੇਟ ਹੈ ਬਿਲਕੁਲ ਸੇਮ ਹੈ, ਇਸ ਦੇ ਵਿੱਚ ਕੋਈ ਫੇਰ ਬਦਲ ਨਹੀਂ ਹੈ, ਠੀਕ ਹੈ। ਇਸੇ ਤਰ੍ਹਾਂ ਅਬਵ ਤਿੰਨ ਸੌ, ਇੱਕ ਹਜ਼ਾਰ, ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਕੀ ਹੈ? ਇਸ ਦੇ ਵਿੱਚ ਅਗਰ ਰਾਤ ਨੂੰ ਯੂਨਿਟਾਂ ਨੇ ਜਿਹੜੀਆਂ ਖਪਤਕਾਰ ਕੰਜ਼ਿਊਮ ਕਰ ਰਿਹਾ ਜਿਹੜਾ ਇੰਡਸਟਰੀਅਲ ਕੈਟਾਗਰੀ ਦੇ ਵਿੱਚ ਹੈ, ਠੀਕ ਹੈ, ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ, ਠੀਕ ਹੈ, ਦਸ ਵਜੇ ਰਾਤ ਤੋਂ ਲੈ ਕੇ ਛੇ ਵਜੇ ਸਵੇਰੇ ਤੱਕ ਜਿਹੜਾ ਯੂਨਿਟ ਦਾ ਰੇਟ ਰਹੂਗਾ ਉਹ ਕਿੰਨਾ ਰਹੂਗਾ? ਉਹ ਰਹੂਗਾ ਪੰਜ ਰੁਪਏ ਇਕੱਤੀ ਪੈਸੇ, ਠੀਕ ਹੈ। ਪਹਿਲਾਂ ਪੰਜ ਰੁਪਏ ਇਕੱਤੀ ਪੈਸੇ ਸੀਗਾ, ਹੁਣ ਪੰਜ ਰੁਪਏ ਪੰਜਾਹ ਪੈਸੇ ਕਰਤਾ, ਠੀਕ ਹੈ।
ਬਾਕੀ ਜਿਹੜੇ ਫਿਕਸ ਚਾਰਜਸ ਸੀਗੇ, ਉਹ ਜਿੰਨੇ ਪਹਿਲਾਂ ਹੁੰਦੇ ਸੀਗੇ ਉਹਦੇ ਪੰਜਾਹ ਪਰਸੈਂਟ ਹੁੰਦਾ ਸੀਗਾ, ਯਾਨੀ ਜਿੰਨੇ ਪੰਜਾਹ ਪਰਸੈਂਟ ਕਰਤੇ ਜਿਹੜੇ ਪਹਿਲਾਂ ਫਿਕਸ ਚਾਰਜਸ ਹੁੰਦੇ ਸੀਗੇ। ਰਾਤ ਵੇਲੇ ਜਿਹੜੇ ਚਾਰਜਸ ਸੀ ਫਿਕਸ, ਉਹ ਘਟਾ ਕੇ ਪੰਜਾਹ ਪਰਸੈਂਟ ਕਰਤੇ। ਪਹਿਲਾਂ ਵੀ ਉਨੇ ਸੀਗੇ, ਹੁਣ ਵੀ ਉਨੇ ਨੇ, ਠੀਕ ਹੈ। ਇਹ ਸਾਰੇ ਕੰਪਲੀਟ ਇਨਫੋਰਮੇਸ਼ਨ ਸੀਗੀ, ਠੀਕ ਹੈ। ਇਸ ਤੋਂ ਬਾਅਦ ਬਲਕ ਸਪਲਾਈ ਦਾ ਰੇਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਸ ਦੇ ਵਿੱਚ ਸੱਤ ਰੁਪਏ ਇੱਕ ਪੈਸੇ ਯੂਨਿਟ ਸੀਗਾ, ਉਹ ਵੀ ਉਵੇਂ ਸੇਮ ਹੀ ਹੈ, ਠੀਕ ਹੈ। ਮੇਨਲੀ ਜਿਹੜਾ ਕਲੱਬ ਇਸ ਦੇ ਵਿੱਚ ਦੇਖਣ ਨੂੰ ਮਿਲਿਆ ਆਪਾਂ ਨੂੰ, ਜਿਹੜੀਆਂ ਯੂਨਿਟਾਂ ਨੇ ਜਿਹੜੀਆਂ ਉਹਨਾਂ ਨੂੰ ਕਲੱਬ ਕੀਤਾ ਗਿਆ, ਠੀਕ ਹੈ। ਇਹਦੇ ਵਿੱਚ ਜ਼ੀਰੋ ਤੋਂ ਤਿੰਨ ਸੌ ਤੱਕ ਕਲੱਬ ਕਰਤਾ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ ਪੰਜ ਸੌ ਤੱਕ ਕਲੱਬ ਕਰਤਾ, ਠੀਕ ਹੈ। ਇਸ ਤਰ੍ਹਾਂ ਕਲੱਬ ਕਰ ਦੇਖਣ ਨੂੰ ਮਿਲਿਆ ਆਪਾਂ ਨੂੰ ਇਹਨਾਂ ਦੇ ਵਿੱਚ। ਬਾਕੀ ਇੰਡਸਟਰੀਅਲ ਕੈਟਾਗਰੀ ਦੇ ਵਿੱਚ ਜ਼ਿਆਦਾ ਕੁਝ ਆਪਾਂ ਨੂੰ ਚੇਂਜ ਦੇਖਣ ਨੂੰ ਨਹੀਂ ਮਿਲਿਆ, ਠੀਕ ਹੈ। ਸੋ ਇਹ ਸੀ ਕੰਪਲੀਟ ਇਨਫੋਰਮੇਸ਼ਨ। ਇਸ ਤੋਂ ਇਲਾਵਾ ਜਿਹੜੀਆਂ ਛੇ ਸੌ ਯੂਨਿਟਾਂ ਨੇ, ਉਹਨਾਂ ਦੇ ਬਾਰੇ ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਹੈ, ਉਹ ਐਜ਼ it is ਮਿਲਦੀਆਂ ਰਹਿਣਗੀਆਂ। ਇੱਕ ਖਪਤਕਾਰ ਨੂੰ, ਠੀਕ ਹੈ, ਘਰੇਲੂ ਖਪਤਕਾਰ ਨੂੰ ਦਸ ਯੂਨਿਟਾਂ ਇੱਕ ਦਿਨ ਦੇ ਵਿੱਚ ਮਿਲਦੀਆਂ ਨੇ। ਉਹ ਜਿਹੜੀ ਸਬਸਿਡੀ ਹੈ, ਉਹ ਜਿਹੜਾ ਸਬਸਿਡੀ ਹੈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਉਹ ਜਿਹੜੀ ਮਾਫੀ ਆ, ਉਹ ਸਭ ਨੂੰ ਮਿਲਦੀ ਰਹੇਗੀ, ਸਾਰੇ ਘਰੇਲੂ ਖਪਤਕਾਰਾਂ ਨੂੰ। ਉਹਦੇ ਵਿੱਚ ਕੋਈ ਵੀ ਜਿਹੜਾ ਚੇਂਜਸ ਹੈ, ਉਹ ਪੰਜਾਬ ਸਰਕਾਰ ਦੇ P S P C L department ਵੱਲੋਂ ਦੇਖਣ ਨੂੰ ਚੇਂਜ ਨਹੀਂ ਮਿਲਿਆ ਆਪਾਂ ਨੂੰ, ਠੀਕ ਹੈ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। I hope ਤੁਹਾਨੂੰ ਜਿਹੜੀਆਂ ਇਹ ਨਵੀਆਂ ਦਰਾਂ ਨੇ ਉਹ ਕਲੀਅਰ ਹੋ ਗਈਆਂ ਹੋਣਗੀਆਂ। ਤੁਸੀਂ ਆਪਣਾ ਜਿਹੜਾ ਬਿੱਲ ਹੈ ਉਸ ਨੂੰ ਵੀ ਕੈਲਕੂਲੇਟ ਕਰ ਸਕਦੇ ਹੋ, ਕਿਸ ਤਰ੍ਹਾਂ ਜਿਹੜਾ ਚਾਰਜਸ ਬਣਾਏ ਜਾਂਦੇ ਨੇ P S P C L ਦੇ ਦੁਆਰਾ, ਆਪਣੇ ਜਿਹੜੇ ਰੂਲਸ ਨੇ ਜਾਂ ਆਪਣੇ ਰੇਟ ਨੇ ਜਿਹੜੇ ਲਗਾ ਕੇ, ਦਰਾਂ ਨੂੰ ਲਗਾ ਕੇ, ਠੀਕ ਹੈ। ਤੁਸੀਂ ਆਪਣਾ ਜਿਹੜਾ ਬਿੱਲ ਹੈ ਉਹ ਕੈਲਕੂਲੇਟ ਕਰਕੇ ਦੇਖ ਸਕਦੇ ਹੋ। ਆਪਾਂ ਨੇ ਕੰਪਲੀਟ ਇਨਫੋਰਮੇਸ਼ਨ ਜਾਂ ਫਿਰ ਬਿੱਲ ਕੈਲਕੂਲੇਟ ਕਰਨਾ ਵੀ ਸਿੱਖ ਲਿਆ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। So thank you so much.